ਪੰਜਾਬ ਦੇ ਕਿੰਨੇ ਮਸਲੇ ਆ ਜਿਨ੍ਹਾਂ ਦਾ ਅਸੀਂ ਜ਼ਿਕਰ ਕਰਦੇ ਆਂ ਕਿਉਂ ਬਾਹਰ ਭੱਜ ਰਹੇ ਹਾਂ ਕਿਉਂਕਿ ਪੰਜਾਬ ਦੀ ਸਥਿਤੀ ਖਰਾਬ ਹੈ ਰਾਜਨੀਤਿਕ ਫਾਈਨੈਂਸ਼ਰ ਸਮਾਜਿਕ ਹਰ ਤਰ੍ਹਾਂ ਨਾਲ ਉਸ ਸਹੀ ਕੌਣ ਕਰੂਗਾ ਤੁਸੀਂ ਤੇ ਤੁਸੀਂ ਕੀ ਵੇਂਦੇ ਰਹਿੰਦੇ ਹੋ ਸਾਰਾ ਦਿਨ ਜੇ ਤੁਸੀਂ ਸਹੀ ਪਾਸੇ ਆ ਜਾਓ ਤੁਹਾਡੀ ਡਿਮਾਂਡ ਸਹੀ ਹੋ ਜਾਈ ਮੈਨੂੰ ਦੱਸੋ ਜੇ ਇਹਨਾਂ ਨੂੰ ਕੋਈ ਵੇਖੇ ਹੀ ਨਾ ਇਹਨਾਂ ਦਾ ਕੋਈ ਫਾਲੋਅਰ ਹੀ ਨਾ ਹੋਵੇ ਤਾਂ ਕੌਣ ਐਪ ਜਾ ਬਣਾਊਗਾ ਕੰਟੈਂਟ ਵੀ ਕਿਉਂ ਐਵੇਂ ਜਿਹੇ ਹਾਲਾਤ ਕ੍ਰੀਏਟ ਹੋਣਗੇ ਹਗੇ ਜੀ 4 ਲੱਖ ਫਾਲੋਅਰ ਸੀ ਤੇ ਜਦੋਂ ਮੋਢਾ ਦੇਣਾ ਪਿਆ ਉਦੋਂ ਤਿੰਨ ਜਣੇ ਸੀ ਘਟਦੇ ਸਿਰਫ ਕਿਹੋ ਜਿਹੇ ਫਾਲੋਅਰ ਹੋ ਫਿਰ ਪਹੁੰਚਤਾ ਜਾਂਦੇ ਭੱਜੇ ਕਿਉਂ ਓਏ ਸਹਰਿਓ ਕਿਉਂ ਐਂ ਜਾ ਕੰਮ ਕਰਦੇ ਹੋ ਜਿਹਦੇ ਪਿੱਛੇ ਕਤਲ ਹੋਣ ਮੁੰਡੇ ਜੇਲ੍ਹ ਚ ਜਾਣ ਕਿਉਂ ਐਂ ਜਾ ਕੰਮ ਕਰਦੇ ਹੋ ਸੁਧਰਨੀ ਸਖ ਦੇ ਤੁਸੀਂ ਕਿੰਨੀਆਂ ਚੰਗੀਆਂ ਚੰਗੀਆਂ ਚੀਜ਼ਾਂ ਅਵੇਲੇਬਲ ਨਹੀਂ ਐਸੇ ਫੋਨ ਦੀ ਗੱਲ ਕਰ ਰਹੇ ਆਂ ਇਹ ਝੋੜ ਵੀ ਬੜਾ ਕੁਸ਼ ਹੈਗਾ ਉਹਨੂੰ ਕਿਉਂ ਨਹੀਂ ਵੇਂਦੇ ਕੋਈ ਜਾਣਕਾਰ ਹੈ ਐਂਟਰਟੇਨਿੰਗ ਚੀਜ਼ਾਂ ਵੀ ਹੈਗੀਆਂ ਔਰ ਜਿਹੜੀ ਐਂਟਰਟੇਨਿੰਗ ਹੁੰਦੀ ਹੈ ਐਂਟਰਟੇਨਿੰਗ ਕੀ ਗੰਦੀ ਹੁੰਦੀ ਹੈ ਵਧੀਆ ਗਾਣੇ ਨਹੀਂ ਹੁੰਦੇਗੇ ਕਬਰਾਂ ਉਂ ਡੀਕਦੀਆਂ ਜੋ ਪੁੱਤਰਾਂ ਨੂੰ ਮਾਵਾ ਇਹ ਲਿਖਿਆ ਨਾ ਕਿੱਡੀ ਕੱਡੀ ਕਮਾਲ ਦੀ ਸ਼ਾਇਰੀ ਹੈ ਪੰਜਾਬੀ 'ਚ ਹੀ ਹੈ ਇਵਨ ਵਧੀਆ ਫਿਲਮਾਂ ਹੈਗੀਆਂ ਨੇ ਹੋਰ ਡਾਕੂਮੈਂਟਰੀਆਂ ਨੇ ਹੁਣ ਤਾਂ ਬੜਾ ਕੁਸ਼ ਆ ਗਿਆ ਥੋੜੀ ਬਹੁਤ ਆਪ ਦੀ ਸਮਝ ਵਧਾ ਲਓ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਬੈਟਰ ਹੋ ਜਾਏ ਜਿਹਦੇ ਨਾਲ ਪੰਜਾਬ ਬਿਹਤਰ ਹੋ ਜਾਏ ਜਿਹਦੇ ਨਾਲ ਅਸੀਂ ਮੁੱਦਿਆਂ ਦੀ ਰਾਜਨੀਤੀ ਕਰ ਪਾਈਏ ਅਸੀਂ ਆ ਉੱਤੇ ਖੜੇ ਸੀ ਉਦੋਂ ਭਾਈ ਗੁਰਜੀਤ ਸਿੰਘਾ ਮੋਰਚੇ ਤੇ ਬਿਆਦਵੀ ਤੇ ਇੱਕ ਵੱਡੇ ਲੀਡਰ ਨੇ ਆ ਕੇ ਕਿਹਾ ਮੈਂ ਤਾਂ ਕਹਿੰਦਾ ਸੀ ਪਹਿਲਾਂ ਉਹਨੇ ਖੁਦ ਕਿਹਾ ਅਸੀਂ ਜੀ ਅਸਮਾਨ ਤੋਂ ਤਾਂ ਨਹੀਂ ਡਿੱਗੇ ਸਾਨੂੰ ਲੋਕ ਹੀ ਚੁੰਦੇ ਨੇ ਕਿਉਂ ਚੁੰਦੇ ਆ ਤੁਸੀਂ ਐਜੇ ਖਰਾਬ ਲੀਡਰਾਂ ਨੂੰ ਕਿਉਂਕਿ ਤੁਸੀਂ ਸਮਝ ਹੀ ਨਹੀਂ ਪਾਉਂਦੇ ਕਿ ਹੋ ਕੀ ਰਿਹਾ ਤੁਹਾਡੇ ਖਾਬੇ ਸੱਜੇ ਤੁਸੀਂ ਤਾਂ ਇਹ ਬਕਵਾਸ ਕਿਸਮ ਦਾ ਕੰਟੈਂਟ ਵੇਂਦੇ ਰਹਿੰਦੇ ਹੋ ਅੱਜ ਮੈਂ ਤੁਹਾਨੂੰ ਦੱਸਾਂ ਜਿਹੜੇ ਉਹ ਦੋ ਮੁੰਡੇ ਜੇਲ੍ਹ ਚ ਨੇ ਤੇ ਇੱਕ ਭੱਜਿਆ ਫਿਰ ਰਿਹਾ ਵਿਚਾਰਾ ਅਮਰਤਪਾਲ ਮਾਹਰੋ ਮਾਹਰੋ ਉਹ ਤੁਸੀਂ ਜ਼ਿੰਮੇਦਾਰ ਹੋ ਉਹ ਜੋ ਕੁੜੀ ਮਰੀ ਹੈ ਉਹਦਾ ਵੀ ਤੁਸੀਂ ਜ਼ਿੰਮੇਦਾਰ ਹੋ ਕਿਵੇਂ ਯਾਰ ਇੰਨੇ ਲੋਕ ਆ ਗਏ ਜਿਨ੍ਹਾਂ ਨੂੰ ਮਿਲੀਅਨ ਮਿਲੀਅਨ ਆਦਮੀ ਵੇਖੇ ਔਰ ਜੋਏ ਕੋਈ ਚੰਗੀ ਗੱਲ ਹੋਵੇ ਕੋਈ ਚੰਗੀ ਡਿਬੇਟ ਹੋਵੇ ਕੋਈ ਹਿਸਟਰੀ ਦੀ ਗੱਲ ਹੋਵੇ ਯੋਧਿਆਂ ਦੀ ਗੱਲ ਹੋਵੇ ਕੋਈ ਕਮਾਲ ਦੀ ਫਿਲਮ ਹੋਵੇ ਸ਼ਾਇਰੀ ਹੋਵੇ ਜਾਂ ਕੋਈ ਕਮਾਲ ਦੀ ਕਾਮੇਡੀ ਵੀ ਹੋਵੇ ਇਵਨ ਸਟੈਂਡ ਅਪ ਕਾਮੇਡੀ ਕਮਾਲ ਦੀ ਕੋਈ ਕਾਮੇਡੀ ਫਿਲਮ ਹੋਵੇ ਜਬ ਵਧੀਆ ਗੱਲ ਮਿਆਰੀ ਗੱਲ ਹੋਵੇ ਸੈਂਸ ਆਫ ਹਿਊਮਰ ਦੀ ਗੱਲ ਹੋਵੇ ਤੁਸੀਂ ਵਹਿੰਦੇ ਹੀ ਨਹੀਂ ਇਹ ਗੰਦਵੇਂ ਨਹੀਂ ਹੋ ਸਾਡੇ ਵੇਲੇ ਵੀ ਹੁੰਦਾ ਸੀ ਫੁਕਰੇ ਹੁੰਦੇ ਸੀ ਕੁਝ ਬੰਦੇ ਗਲਤ ਸੋਚ ਵਾਲੇ ਹੁੰਦੇ ਸੀ ਇਹ ਹਮੇਸ਼ਾ ਹੀ ਰਹੇ ਆ ਹੁਣ ਇੱਕ ਵਿਡੰਬੜਾ ਇੱਕ ਨਵੀਂ ਚੀਜ਼ ਆ ਗਈ ਆ ਉਦੋਂ ਹੁੰਦੇ ਸੀ ਆਟੇ ਚ ਨੂਨ ਦੇ ਬਰਾਬਰ ਹੁਣ ਕੰਮ ਉਲਟਾ ਹੋ ਗਿਆ ਹੁਣ ਨੂਨ ਜਿੰਨੇ ਥੋੜੇ ਜੇ ਚੰਗੇ ਰਹਿ ਗਏ ਨੇ ਬਾਕੀ ਐ ਜਿਹੀ ਨੇ ਹਾਂ ਜਿਹੜੇ ਮੁੰਡੇ ਚੰਗੇ ਨਹੀਂ ਉਹ ਬਾ ਕਮਾਲ ਨੇ ਅਸੀਂ ਪਿੰਡ ਪਿੰਡ ਤੁਰ ਰਹੇ ਆ ਸ਼ਹਿਰ ਸ਼ਹਿਰ ਜਾ ਰਹੇ ਆ ਸਾਨੂੰ ਕਮਾਲ ਦੇ ਮੁੰਡੇ ਵੀ ਮਿਲ ਰਹੇ ਨੇ ਪਰ ਮੈਂ ਤੁਹਾਨੂੰ ਹੱਥ ਜੋੜ ਕੇ ਕਹੂੰਗਾ ਸੌਰਿਓ ਪੰਜਾਬ ਥੋੜਾ ਹੈ ਇਹ ਧਰਤੀ ਤੁਸੀਂ ਬਚਾਉਣੀ ਹੈ ਜਿਹੜੇ ਪਹਿਲਾਂ ਵਾਲੀ ਸੀ ਉਹ ਨਿਕਲ ਚੱਲੇ ਆ ਸੀ ਫਿਰ ਤੁਸੀਂ ਬਚਾਉਣੀ ਐ ਤੁਸੀਂ ਫਿਊਚਰੋਂ ਤੁਹਾਡੇ ਫਿਊਚਰ ਲਈ ਅਸੀਂ ਲੜ ਰਹੇ ਆ ਅਸੀਂ ਕਹਿ ਰਹੇ ਆ ਕਿ ਸਾਡੇ ਮੁੰਡਿਆਂ ਦਾ ਪੰਜਾਬ ਹੋਊਗਾ ਇਹਨਾਂ ਦੀਆਂ ਨੌਕਰੀਆਂ ਆਉਣਗੀਆਂ ਬਿਜ਼ਨਸ ਵੀ ਇਹ ਕਰਨਗੇ ਲੈਂਡ ਵੀ ਇਹਨਾਂ ਦੀ ਹੋਊਗੀ ਬਾਹਰਲੇ ਨਹੀਂ ਚਾਹੀਦੇ ਪਰ ਤੁਸੀਂ ਐਜਾ ਕੰਟੈਂਟ ਵੇਖੂਗੇ ਸ਼ਰਮ ਦੀ ਗੱਲ ਐ ਰੈਪਿਊਟੇਸ਼ਨ ਕੀ ਹੋ ਰਹੀ ਐ ਸਾਡੀ ਬਾਹਰ ਡਫਰ ਪੁਨੇ ਦੀਆਂ ਗੱਲਾਂ ਕਰਦੇ ਹੋ ਕਿਹੋ ਜੀ ਪਸੰਦ ਹੋ ਗਈ ਐ ਕੁਝ ਅੱਜ ਦੀ ਫਿਲਮਾਂ ਜੇ ਵੇਂਦੇ ਨਹੀਂ ਖਰਾਬ ਆ ਜੇ ਭੱਜ ਕੇ ਡਿੱਗਦੇ ਉੱਤੇ ਜਾ ਕੇ ਐਂ ਗਾਣਿਆਂ ਨਾਲ ਹੋ ਰਿਹਾ ਐਂ ਸ਼ਾਇਰੀ ਕਹਿਵਜੀ ਸ਼ਾਇਰੀ ਆ ਯਾਰ ਕਾਦੀ ਸ਼ਾਇਰੀ ਕਹਿਣੀ ਤੁਕਬੰਦੀ ਕਿਹੋ ਜੀ ਤੁਕਬੰਦੀ ਪੁਰਾਣੇ ਸ਼ਬਦ ਭੁੱਲ ਗਏ ਹੋ ਤੁਸੀਂ ਮਾਂ ਬੋਲੀ ਮਾਂ ਬੋਲੀ ਨੂੰ ਜ਼ੋਰਿਓ ਉਹਨੂੰ ਉਹਨੂੰ ਰਿਸਪੈਕਟ ਕਹਿਣ ਨਾਲ ਨਹੀਂ ਦਿੱਤੀ ਜਾਂਦੀ ਉਹਨੂੰ ਪੜੋ ਉਹਨੂੰ ਲਿਖੋ ਉਹਨੂੰ ਸਮਝੋ ਅੱਜ ਉਹ ਸਕੂਲ ਸਭ ਤੋਂ ਵਧੀਆ ਯੂਨੀਵਰਸਿਟੀਆਂ ਚਲੇ ਜਾਓ ਪੁਰਾਣੇ ਸ਼ਬਦ ਪ੍ਰਿਜ਼ਰਵ ਕੀਤੇ ਜਾਂਦੇ ਨੇ ਤੇ ਸਾਡੇ ਇੱਥੇ ਕਿਸ ਨੂੰ ਪਤਾ ਹੀ ਕੱਖ ਨਹੀਂਗਾ ਖੈਰ ਭਾਈ ਗੁਰਜੀਤ ਸਿੰਘ ਜੀ ਦੀ ਜਾਨ ਬਚਾਉਣੀ ਮੈਂ ਸਰਕਾਰ ਨੂੰ ਕਹੂੰਗਾ ਜੇ ਉਹਨਾਂ ਨੇ ਕੋਈ ਪ੍ਰੋਗਰੈਸ ਨਾ ਕੀਤੀ ਮੰਡੇ ਦੀ ਮੀਟਿੰਗ 'ਚ ਤੇ ਉਹਨਾਂ ਨੂੰ ਕੁਝ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਤੇ ਆਪ ਪਲੀਜ਼ ਕੰਟੈਂਟ ਜਰਾ ਅੱਛਾ ਸੁਧਾਰ ਲਓ ਔਰ ਕਮਾਲੂ ਪੈਂਡਾ ਵਾਲੀ ਸਾਰੀ ਪੰਚਾਇਤ ਨੂੰ ਔਰ ਪੈਂਡਾ ਵਾਲਿਆਂ ਨੂੰ ਮੈਂ ਕਹੂੰਗਾ ਅਸੀਂ ਤੁਹਾਡੇ ਨਾਲ ਹਾਂ ਇਹ ਹੋਜੀ ਰੈਡ ਕੈਟਾਗਰੀ ਦੀ ਫੈਕਟਰੀ ਨਾ ਕੋਈ ਨਵੀਂ ਲੱਗਣ ਦੇਣੀ ਆ ਔਰ ਜੇ ਕੋਈ ਪੁਰਾਣੀ ਹੈ ਜਿਹਦੇ ਨਾਲ ਬਹੁਤ ਵੱਡੇ ਲੈਵਲ ਤੇ ਵਾਤਾਵਰਨ ਦਾ ਲੋਕਾਂ ਦਾ ਨੁਕਸਾਨ ਹੋ ਰਿਹਾ ਮਤਲਬ ਕੈਂਸਰ ਹੋ ਆਦੇ ਇਸ ਤੋਂ ਬਾਅਦ ਇਹਨਾਂ ਨੂੰ ਕੈਂਸਰ ਵੀ ਹੋਊਗਾ ਹਾਰਟ ਦੀ ਪ੍ਰੋਬਲਮ ਵੀ ਹੋ ਸਕਦੀ ਹੈ ਸਟ੍ਰੋਕ ਵੀ ਹੋ ਸਕਦਾ ਤੇ ਆ ਸਕਿਨ ਸਕੂਨ ਲੀਵਰ ਕਿਡਨੀ ਤਾਂ ਹੋਣਗੇ ਹੀ ਹੋਣਗੇ ਕੀ ਇਹ ਜਿਹਾ ਫੈਕਟਰੀਆਂ ਚੱਲਣੀਆਂ ਚਾਹੀਦੀਆਂ ਨੇ ਜਿਹੜੀਆਂ ਦੁਨੀਆ 'ਚ ਨਹੀਂ ਚੱਲਦੀਆਂ ਉੱਥੋਂ ਦੇ ਕਸੇ ਪੰਸਰੇ ਟਾਇਰ ਆ ਕੇ ਇੱਥੇ ਵਰਤੇ ਜਾਣਗੇ ਸੋ ਇਹਦੇ ਬਾਰੇ ਸੋਚਿਓ ਜੀ ਜ਼ਰਾ। ਔਰ ਪਰਸੋਂ ਮਿਲਦੇ ਹਾਂ ਲੁਧਿਆਣੇ। ਜੋ ਨਰਿੰਦਰ ਦੀਪ ਸਿੰਘ ਨੂੰ ਜੋ ਇਨਸਾਫ ਮਿਲਿਆ ਉਹ ਮੁਕਮਲ ਮਿਲ ਸਕੇ ਜਾਂ ਦੂਰਾ ਨਾ ਮਿਲੇ। ਉਸ ਪਰਿਵਾਰ ਨਾਲ ਖੜਨਾ ਪਊਗਾ ਕਿਉਂਕਿ ਕਿਤੇ ਵੀ ਕੋਈ ਵੀ ਬੇਇਨਸਾਫੀ ਹੋਵੇ ਤਾਂ ਮੈਂ ਪੰਜਾਬੀਆਂ ਨੂੰ ਫੇਰ ਪਾਉਂਗਾ ਇਕੱਠੇ ਹੋਣਾ ਪਊਗਾ। ਤੇ ਮਾੜਾ ਜਿਹਾ ਸਮਝ ਲਿਓ ਤੁਸੀਂ ਸਮਝ ਗਏ ਤਾਂ ਸਮਝੋ ਸਾਡੇ ਲੀਡਰ ਵੀ ਸਮਝ ਜਾਣਗੇ। ਤੁਹਾਡੀ ਡਿਮਾਂਡ ਨਾਲ ਹੀ ਸਪਲਾਈ ਹੋਣੀ ਹੈ ਔਰ ਫਿਰ ਸਾਡਾ ਪੰਜਾਬ ਵੀ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ।